ਸੋ ਕਹਿ ਲਓ ਵੀ ਕੁੱਤੀ ਚੋਰਾਂ ਨਾਲ ਰਲੀ ਹੋਈ, ਆਪਾਂ ਜਿਹੜਾ ਆਮ ਫਿਕਰਾ ਬੋਲਦੇ ਆਂ, ਸ਼ਬਦ ਬੋਲਦੇ ਆਂ, ਉਹ ਕੰਮ ਕਿਤੇ ਨਾ ਕਿਤੇ ਸਾਨੂੰ ਦਿਖਾਈ ਦੇ ਰਿਹਾ ਹੈ।
ਤੇ ਉਹ ਫੋਰਚੂਨਰ ਵਾਲਾ ਆਇਆ, ਉਹ ਬਦਮਾਸ਼ੀ ਦਿਖਾਣ ਲੱਗਾ ਕਾਫੀ ਜ਼ਿਆਦਾ।
ਇੱਕ ਇੱਧਰ ਪਿੱਛੇ ਟਰੈਕਟਰ ਟਰਾਲੀ ਖੜੀ ਹੈ ਜੀ, ਉਹਦਾ ਕੁਝ ਨਹੀਂ ਹੈਗਾ। ਉਹ ਸਾਹਮਣੇ ਫਾਰਚੂਨਰ ਗੱਡੀ ਖੜੀ ਹੈ, ਉਹਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਪਈਆਂ ਨੇ।
ਭੱਜਣਾ ਚਾਹੁੰਦੇ ਸੀ ਜੀ, ਫੇਰ ਉਹਨਾਂ ਨੇ ਸਾਡੇ ਮੂਹਰੇ ਟਿੱਪਰ ਲਾ ਕੇ ਜੀ ਭਜਾ ਕੇ ਅੱਗੇ ਡਰਾਈਵਰ ਨੂੰ ਕਹਿੰਦੇ ਵੀ ਐਂ ਕਰ, ਤੂੰ ਅੱਗੇ ਮੂਹਰੇ ਲੈ ਕੇ ਲੰਘ।
ਇਹ ਜਿਹੜੇ ਬਾਹਰ ਦੇ ਲੋਕ ਮਗਰਮੱਛ ਆ ਕੇ ਸਾਡੇ ਇਲਾਕੇ ਦੇ ਵਿੱਚ ਇਹ ਗੁੰਡਾਗਰਦੀ ਕਰਦੇ ਆ ਔਰ ਮੰਨ ਲਓ ਮਾਈਨਿੰਗ ਨਜਾਇਜ਼ ਕਰ ਰਹੇ ਆ, ਇਹ ਨਹੀਂ, ਅਸੀਂ ਗੁੰਡਾਗਰਦੀ ਨਹੀਂ ਚੱਲਣ ਦਿਆਂਗੇ।
ਉਹਨਾਂ ਨੇ ਆਪਣੀ ਗੁੰਡਾਗਰਦੀ ਦਿਖਾਉਣ ਦੀ ਕੋਸ਼ਿਸ਼ ਕੀਤੀ, ਸ਼ਰਾਬ ਦੇ ਨਸ਼ੇ 'ਚ ਧੁੱਤ ਸੀਗੇ।
ਪਿੰਡ ਦੁਪਾਣਾ, ਜ਼ਿਲ੍ਹਾ ਲੁਧਿਆਣੇ ਦਾ ਇਹ ਪਿੰਡ ਹੈਗਾ ਆ। ਦਰਿਆ ਦੇ ਬਿਲਕੁਲ ਲਾਗੇ ਇਹ ਪਿੰਡ ਜਿਹੜਾ ਹੈਗਾ ਆ ਉਹ ਲੱਗਦਾ ਆ। ਤੇ ਪਿਛਲੇ ਦਿਨਾਂ ਦੇ ਵਿੱਚ ਸਤਲੁਜ ਦਰਿਆ ਨੇ ਜੋ ਕਹਿਰ ਵਰਤਾਇਆ ਤੇ ਲੋਕ ਜਿਹੜੇ ਪ੍ਰਭਾਵਿਤ ਹੋਏ, ਉਹ ਸਾਰੇ ਜਾਣਦੇ ਆ ਇਸ ਗੱਲ ਨੂੰ। ਤੇ ਹੁਣ ਰੇਤੇ ਨੂੰ ਲੈ ਕੇ ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਇੱਥੇ ਚੱਲ ਰਹੀ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮਾਈਨਿੰਗ ਦੇ ਕਾਰਨ ਹੀ ਐਡੇ ਵੱਡਾ ਜਿਹੜਾ ਇਹ ਅਤਿਆਚਾਰ ਜਿਹੜਾ ਲੋਕਾਂ ਦੇ ਨਾਲ ਹੋਇਆ, ਕਰੋਪੀ ਹੋਈ ਆ। ਤੇ ਹੁਣ ਅੱਜ ਇਹਨਾਂ ਵੀਰਾਂ ਨੇ ਬਹੁਤ ਹੀ ਵੱਡੀ ਜਦੋਜਹਿਦ ਕਰਕੇ ਇਹ ਇੱਕ ਰੇਤੇ ਦਾ ਜਿਹੜਾ ਇੱਕ ਗਰੁੱਪ ਆ, ਜਿਹੜਾ ਇੱਥੋਂ ਰੇਤਾ ਮਾਈਨਿੰਗ ਕਰਕੇ ਲੈ ਕੇ ਜਾਂਦਾ ਆ, ਤੇ ਉਹਨਾਂ ਨੂੰ ਇਹਨਾਂ ਨੇ ਰਾਤ ਦਾ ਰੋਕਿਆ ਹੋਇਆ, ਜਦ ਕਿ ਇਹਨਾਂ ਨੇ ਪ੍ਰਸ਼ਾਸਨ ਦੇ ਨਾਲ ਵੀ ਰਾਬਤਾ ਕੀਤਾ, ਪਰ ਰਾਤ ਦੀ ਰਾਤ ਇਹਨਾਂ ਦੇ ਨਾਲ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਉਹ ਵਾਪਰੀਆਂ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਮਾਜਰਾ ਹੈਗਾ ਆ। ਸੋ ਦਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਮੌਕੇ ਦੇ ਉੱਤੇ ਟਿੱਪਰ ਵੀ ਖੜਾ ਆ ਤੇ ਗੱਡੀ ਇੱਕ ਫਾਰਚੂਨਰ ਖੜੀ ਆ, ਤੇ ਤੁਸੀਂ ਰਾਤ ਦਾ ਇਹਨਾਂ ਨੂੰ ਰੋਕਿਆ ਹੋਇਆ, ਇਹ ਕੀ ਕੀ ਗੱਲਬਾਤ ਹੈਗੀ ਆ, ਕਿਉਂ ਰੋਕਿਆ ਹੋਇਆ ਜਾਂਦਾ ਇਹਨਾਂ ਨੂੰ?
ਰਾਤ ਜੀ 10-11 ਵਜੇ ਦੀ ਘਟਨਾ ਹੈ।
ਅੱਛਾ ਜੀ।
ਉਦੋਂ ਇਹ ਆਪਣਾ ਲਾਮ ਲਸ਼ਕਰ ਲੈ ਕੇ, ਇੱਕ ਪੋਕਲੈਨ ਮਸ਼ੀਨ, ਕੁਝ ਟਿੱਪਰ ਸੀਗੇ ਨਾਲ, ਟਰੈਕਟਰ ਟਰਾਲੀਆਂ ਤੇ ਨਾਲ ਆ ਜਿਹੜੀ ਫੋਰਚੂਨਰ ਗੱਡੀ ਆ, ਇਹ ਲੈ ਕੇ ਇਹਨਾਂ ਨੇ ਇੱਥੇ ਸਤਲੁਜ ਦੇ ਵਿੱਚ ਮਾਈਨਿੰਗ ਕਰਨ ਦੀ ਕੋਸ਼ਿਸ਼ ਕੀਤੀ। ਸੋ ਸਾਡੇ ਇਲਾਕਾ ਨਿਵਾਸੀ ਜਿਹੜੇ ਮੋਹਤਬਰ ਸੱਜਣ ਨੇ, ਇਹਨਾਂ ਨੂੰ ਜਿਉਂ ਹੀ ਪਤਾ ਲੱਗਿਆ, ਇਹ ਇਕੱਠੇ ਹੋਏ, ਇਹ ਮੌਕੇ ਤੇ ਆ ਗਏ, ਇਹਨਾਂ ਨੇ ਆ ਕੇ ਇਹਨਾਂ ਨੂੰ ਰੋਕ ਲਿਆ। ਸੋ ਉਹਨਾਂ ਨੇ ਆਪਣੀ ਗੁੰਡਾਗਰਦੀ ਦਿਖਾਉਣ ਦੀ ਕੋਸ਼ਿਸ਼ ਕੀਤੀ, ਸ਼ਰਾਬ ਦੇ ਨਸ਼ੇ 'ਚ ਧੁੱਤ ਸੀਗੇ, ਇਹਨਾਂ ਨੂੰ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਵੀ ਤੁਸੀਂ ਸਾਡਾ ਕੁਝ ਨਹੀਂ ਕਰ ਸਕਦੇ। ਸੋ ਇਹ ਵੀਰਾਂ ਨੇ ਪੂਰਾ ਡਟ ਕੇ ਉਹਨਾਂ ਨੂੰ ਰੋਕਿਆ ਇੱਥੇ। ਸੋ ਤੁਹਾਡੇ ਸਾਹਮਣੇ ਇੱਥੇ ਇੱਕ ਟਿੱਪਰ ਹੈ, ਉਹਦਾ ਨਾ ਕੋਈ ਮੂਹਰੇ ਨੰਬਰ ਹੈ, ਨਾ ਪਿੱਛੇ ਨੰਬਰ ਹੈ। ਇੱਕ ਇੱਧਰ ਪਿੱਛੇ ਟਰੈਕਟਰ ਟਰਾਲੀ ਖੜੀ ਹੈ ਜੀ, ਉਹਦਾ ਕੁਝ ਨਹੀਂ ਹੈਗਾ। ਉਹ ਸਾਹਮਣੇ ਫਾਰਚੂਨਰ ਗੱਡੀ ਖੜੀ ਹੈ, ਉਹਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਪਈਆਂ ਨੇ। ਤੇ ਤੁਸੀਂ ਵੇਖ ਲਓ ਕਿੱਡਾ ਉਹਨਾਂ ਦੇ ਹੌਸਲੇ ਵਧੇ ਨੇ ਕਿ ਬਿਨਾਂ ਕਿਸੇ ਡਰ ਭੈ, ਕਿਸੇ ਪ੍ਰਸ਼ਾਸਨ ਦੇ, ਕਿਸੇ ਸਰਕਾਰ ਦੇ ਡਰ ਭੈ ਤੋਂ ਉਹ ਰਾਤ ਨੂੰ ਸ਼ਰੇਆਮ ਸਾਡੇ ਏਰੀਏ 'ਚ ਆ ਕੇ ਪਹੁੰਚ ਗਏ। ਹੁਣ ਇਹ ਨਹੀਂ ਪਤਾ ਇਹ ਕਿਹਦਾ ਸਮਾਨ ਹੈ, ਕੌਣ ਹੈ, ਕਿੱਥੋਂ ਦੇ ਨੇ। ਤੇ ਮੌਕੇ ਤੇ ਟਿੱਪਰ ਦੇ ਡਰਾਈਵਰ ਵੀ ਨੇ ਉੱਥੇ, ਤੇ ਨਾਲ ਉਹ ਵੀ ਵਿਚਾਰਾ ਕਹਿੰਦਾ ਮੈਂ ਤਾਂ ਜੀ ਚਲਾਉਣਾ ਜੀ, ਲੁਧਿਆਣੇ ਦਾ ਟਿੱਪਰ ਹੈ, ਪਤਾ ਨਹੀਂ ਕਿਹਦਾ ਟਿੱਪਰ ਹੈ ਜੀ ਇਹ।
ਸੋ ਆਪਾਂ ਨੇ ਵੇਖਿਆ ਕਿ ਪਿਛਲੇ ਦਿਨੀਂ ਫੱਸਿਆਂ ਬੰਨ੍ਹ, ਦੌਦਪੁਰ ਬੰਨ੍ਹ ਦੇ ਉੱਤੇ ਇਹ ਮਾਈਨਿੰਗ ਕਰਕੇ ਕਿੱਡੀ ਵੱਡੀ ਸਮੱਸਿਆ ਆਈ। ਆਪਾਂ ਸਾਰਾ ਇਲਾਕਾ ਲੁਧਿਆਣੇ ਤੱਕ ਜਿਹੜਾ ਬੇਟ ਏਰੀਆ ਡੁੱਬਣ ਕਿਨਾਰੇ ਸੀ, ਸੋ ਪੂਰਾ ਜੱਦੋ-ਜਹਿਦ ਹੋਈ 10 ਦਿਨ। ਸਾਰਿਆਂ ਨੇ ਆਪਾਂ ਹੰਭਲਾ ਮਾਰਿਆ, ਪੂਰੇ ਪੰਜਾਬ ਨੇ ਹੰਭਲਾ ਮਾਰਿਆ, ਸਾਡੇ ਗਵਾਂਢੀ ਸੂਬੇ ਤੋਂ ਵੀ ਸਾਡੇ ਭਰਾ ਆਏ ਸਾਡੀ ਬਾਂਹ ਫੜਨ। ਪਰ ਜੇ ਹੁਣ ਇਹ ਫੇਰ ਇਹ ਕੰਮ ਚੱਲ ਪਿਆ ਤਾਂ ਅਸੀਂ ਕਿੰਨੀ ਕੁ ਦੇਰ ਬੰਨ੍ਹ ਨੂੰ ਟੁੱਟਣ ਤੋਂ ਰੋਕ ਲਾਂਗੇ? ਸੋ ਸਤਲੁਜ ਨਾਲ ਜਦੋਂ ਅਸੀਂ ਕੁਦਰਤ ਨਾਲ ਛੇੜਛਾੜ ਕਰਾਂਗੇ ਤਾਂ ਸਾਨੂੰ ਉਹਦੇ ਖਾਮਿਆਜੇ ਭੁਗਤਣੇ ਪੈਣਗੇ। ਸੋ ਅੱਜ ਜੇ ਇਲਾਕਾ ਨਿਵਾਸੀ ਇਕੱਠੇ ਨਾ ਹੋਏ, ਸੋ ਇਹਨਾਂ ਦੇ ਹੌਸਲੇ ਬੁਲੰਦ ਰਹਿਣਗੇ ਤੇ ਇਹ ਕੰਮ ਫਿਰ ਕੋਈ ਵੀ ਨਹੀਂ ਰੋਕ ਸਕਦਾ। ਸੋ ਸਰਕਾਰ ਨੂੰ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕਰੋ, ਇਹਨਾਂ ਨੂੰ ਨੱਥ ਪਾਓ। ਕੱਲ੍ਹ ਨੂੰ ਸਾਡੇ ਇਲਾਕੇ ਦੇ ਕਿਸੇ ਸੱਜਣ ਦਾ, ਕਿਸੇ ਬੱਚੇ ਦਾ, ਕਿਸੇ ਵੀ ਦਾ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ, ਇਹ ਲੋਕ ਜ਼ਿੰਮੇਵਾਰ ਨੇ। ਸੋ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਗੱਲ ਇਹ ਆ ਵੀ ਜਿੱਦਾਂ ਹੁਣ ਅੱਜ ਤੁਸੀਂ ਰੋਕਿਆ ਇਹਨਾਂ ਨੂੰ, ਇਹ ਪਹਿਲਾਂ ਵੀ ਰੇਤਾ ਇੱਥੋਂ ਕੱਢ ਕੇ ਲੈ ਕੇ ਜਾਂਦੇ ਸੀ ਜਾਂ ਕਿੱਦਾਂ?
ਹਾਂਜੀ। ਸਰ, ਅੱਜ ਤੋਂ ਨਾ ਪਹਿਲਾਂ ਕੋਈ 5-4 ਸਾਲ ਪਹਿਲਾਂ ਦੀ ਗੱਲ ਸੀ ਜੀ।
ਨਹੀਂ ਨਹੀਂ, ਇਹਨਾਂ ਦਿਨਾਂ ਦੇ ਦੌਰਾਨ।
ਇਹਨਾਂ ਦਿਨਾਂ ਦੌਰਾਨ ਕੋਈ ਨਹੀਂ ਜੀ।
ਜਿਹੜੀ ਇਹ ਪਹਿਲੀ ਵਾਰ?
ਇਹ ਅਚਨਚੇਤ ਰਾਤ ਹੋਇਆ ਵਾਕਾ ਜੀ।
ਅੱਛਾ।
ਤੇ ਵਾਕਾ ਹੋਇਆ, ਸਾਨੂੰ CID ਮਿਲੀ ਕੁਛ, ਅਸੀਂ ਉਸ ਤਰ੍ਹਾਂ ਇਕੱਠੇ ਹੋਏ ਤੇ ਇਕੱਠੇ ਹੋਣ ਤੋਂ ਉਪਰੰਤ ਇਹਨਾਂ ਨੇ ਗੱਡੀਆਂ ਰੋਕੀ ਰੱਖੀਆਂ ਉੱਥੇ ਬਹੁਤ ਚਿਰ ਤੇ ਜਾਂ ਇਹਨਾਂ ਦੀ ਪੇਸ਼ ਨਾ ਚੱਲੀ ਵੀ ਕੱਢ ਕੇ ਲਿਆਏ। ਇੱਥੇ ਆ ਕੇ ਖੜ੍ਹਾ ਲਈ ਤੇ ਉਹ ਫੋਰਚੂਨਰ ਵਾਲਾ ਆਇਆ, ਉਹ ਬਦਮਾਸ਼ੀ ਦਿਖਾਣ ਲੱਗਾ ਕਾਫੀ ਜ਼ਿਆਦਾ। ਸਾਡੀ ਗਿਣਤੀ ਘੱਟ ਸੀ, ਉਹਨੂੰ ਕਿਹਾ ਭਾਈ ਸਾਹਿਬ, ਮਿੰਨਤਾਂ ਤਰਲੇ ਕਰੇ ਆਪਾਂ, ਉਹ ਸਾਂਭਣ ਦੀ ਕੋਸ਼ਿਸ਼ ਨਹੀਂ ਕਰੀ ਹੈਗੀ। ਬਟ ਬਹੁਤ ਜ਼ਿਆਦਾ ਟਰੈਕਟਰ ਵੀ ਇੱਧਰੋਂ ਘੁਮਾ ਘੁਮੂ ਕੇ ਲਾਇਆ ਇਹਨਾਂ ਨੇ ਪੁੱਠਾ ਸਿੱਧਾ ਕਰਕੇ। ਉਸ ਤੋਂ ਉਪਰੰਤ ਵੀ ਸਾਡਾ ਜ਼ੋਰ ਚੱਲਿਆ ਜੀ। ਫਿਰ ਪ੍ਰਸ਼ਾਸਨ ਨੂੰ ਅਸੀਂ ਕਾਲ ਕਰੀ ਸੀ 11 ਕੁ ਵਜੇ ਦੇ ਲਗਭਗ ਜੀ।
ਨਹੀਂ ਨਹੀਂ, ਪੁਲਿਸ ਨੂੰ ਜਾਂ ਕਿਸੇ?
ਹਾਂਜੀ, ਪੁਲਿਸ ਨੂੰ 112 ਨੰਬਰ ਕਾਲ ਜੀ, ਐਮਰਜੈਂਸੀ ਕਾਲ ਜੀ। ਉਹ ਕਰੀ ਸਾਡੇ ਤੇ ਉਹ ਲਗਭਗ ਜੀ ਉਹ 3 ਘੰਟੇ ਕਿਤੇ ਬਾਅਦ ਚ ਆਏ ਨੇ ਜੀ। ਆਉਣ ਤੋਂ ਬਾਅਦ ਉਹਨਾਂ ਨੇ ਫੋਰਚੂਨਰ ਵਾਲੇ ਜਿਹੜੇ ਚਾਰ ਬੰਦੇ ਸੀ ਨਾਲ ਲੈ ਗਏ ਜੀ, ਡਰਾਈਵਰ ਸਾਹਿਬ ਇੱਥੇ ਰਹੇ। ਤੇ ਉਸ ਤੋਂ ਬਾਅਦ ਇਹਨੇ ਗੱਡੀ ਪੋਕਲੇਨ ਵਾਲੀ ਜਿਹੜੀ ਮਸ਼ੀਨ ਸੀ।
ਨਹੀਂ, ਜਦੋਂ ਉਹ ਲੈ ਕੇ ਗਏ ਆ ਉਹਨਾਂ ਨੂੰ, ਤੁਹਾਨੂੰ ਕੀ ਆਸ਼ਵਾਸਨ ਦਵਾਇਆ ਉਹਨਾਂ ਨੇ?
ਸਾਨੂੰ ਕਹਿੰਦੇ ਕਾਰਵਾਈ ਕਰਾਂਗੇ ਜੀ। ਅੱਜ ਤੱਕ ਦੇਖ ਲਓ ਵੀ ਕਿਆ ਟਾਈਮ ਹੋ ਗਿਆ, ਕੋਈ ਕਾਰਵਾਈ ਨਹੀਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਤੇ ਕਾਰਵਾਈ ਹੋਣੀ ਚਾਹੀਦੀ ਆ। ਨੰਬਰ 2 ਤੇ ਮੇਰੇ ਵੱਲੋਂ ਸਾਰੇ ਇਲਾਕੇ ਨੂੰ ਵੀ ਜਿਸ ਤਰ੍ਹਾਂ ਆਪਾਂ ਪਿਛਲੇ ਦਿਨਾਂ ਵਿੱਚ ਇੰਨੇ ਹੀ ਜੱਦੋ-ਜਹਿਦ ਕਰਕੇ ਬੱਚਿਆਂ ਦੇ ਹੱਥ ਗਲ ਗਏ ਉੱਥੇ ਪਾਣੀ ਦੇ ਵਿੱਚ ਥੈਲੇ ਲਾ ਲਾ ਕੇ, ਜੇ ਉਸੇ ਤਰ੍ਹਾਂ ਆਪਾਂ ਨੂੰ ਇਹ ਲੋਕ ਲੁੱਟ ਕੇ ਖਾ ਗਏ ਤੇ ਉਹ ਕਾਰਨ ਫੇਰ ਵਾਪਰ ਸਕਦਾ। ਇਸ ਕਰਕੇ ਬੇਨਤੀ ਆ ਇਲਾਕੇ ਨੂੰ ਮੇਰੇ ਵੱਲੋਂ, ਸਾਰੀ ਸੰਗਤ ਵੱਲੋਂ ਵੀ ਇੱਥੇ ਵੱਧ ਤੋਂ ਵੱਧ ਜੁੜੋ ਤੇ ਬਣਦੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਨੱਥ ਪਾਈ ਜਾਵੇ।
ਜਿੱਦਾਂ ਹੁਣ ਮਤਲਬ ਕਿ ਇਹ ਤੁਸੀਂ ਕਹਿੰਦੇ ਆ ਉਹਨਾਂ ਨੂੰ ਲੈ ਗਏ, ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਵੀ ਅਸੀਂ ਕਾਰਵਾਈ ਜਿਹੜੀ ਆ ਉਹ ਕਰਾਂਗੇ।
ਹਾਂਜੀ।
ਜੇ ਮਤਲਬ ਕਿ ਅੱਜ ਦੀ ਦਿਹਾੜੀ ਉਹਨਾਂ ਨੂੰ ਕੋਈ ਤੁਹਾਨੂੰ ਰਿਸਪੌਂਸ ਨਹੀਂ ਮਿਲਦਾ, ਫਿਰ ਤੁਸੀਂ ਕੋਈ ਇਕੱਠ ਲੈ ਕੇ ਉੱਥੇ ਮਾਛੀਵਾੜਾ ਸਾਹਿਬ ਜਾਂ
ਅਸੀਂ ਇੱਥੇ ਰੱਖਾਂਗੇ ਜੀ, ਹਾਈ ਲੈਵਲ ਤੇ ਧਰਨਾ ਲਾਵਾਂਗੇ ਜੀ। ਇੱਥੇ ਜੋ ਖੜਾ ਇੱਥੇ ਰਹੂੰਗਾ ਜੀ।
ਅਸੀਂ ਜਦ ਤੱਕ ਕਾਰਵਾਈ
ਮਤਲਬ ਕਿ ਜਿਹੜਾ ਉਹਨਾਂ ਦਾ ਟਰੈਕਟਰ ਖੜ੍ਹਿਆ ਜਾਂ
ਜੋ ਵੀ ਹੈਗਾ ਜੀ, ਇੱਥੇ ਨਹੀਂ ਜਾਣ ਦਿੰਦੇ ਜੀ।
ਹਾਂਜੀ, ਹਾਂਜੀ।
ਇੱਥੇ ਹੀ ਖੜ੍ਹੇ ਆ।
ਵੀ ਇੱਥੇ ਹੀ ਰੋਕ ਕੇ ਰੱਖੋਗੇ?
ਇੱਥੇ ਰੋਕ ਕੇ ਰੱਖਾਂਗੇ ਜੀ, ਪੂਰਾ ਸੰਘਰਸ਼ ਲੜਾਂਗੇ ਆਪਣੇ ਇਲਾਕੇ ਦੀ ਖਾਤਰ।
ਨਹੀਂ, ਲੜਨਾ ਵੀ ਚਾਹੀਦਾ ਹੈ ਕਿਉਂਕਿ ਐਡਾ ਵੱਡਾ ਗੱਲ ਆ, ਹੁਣ ਮਾਈਨਿੰਗ ਦੇ ਨਾਲ ਇਹ ਸਾਰਾ ਕੁਝ ਨੁਕਸਾਨ ਪਿਛਲੇ ਉਹਦੇ ਵਿੱਚ ਹੋਇਆ ਆ।
ਨਹੀਂ, ਖੜ੍ਹੇ ਆ ਅਸੀਂ। ਇਹ ਤਾਂ ਦੇਖੋ ਜੀ, ਸਾਰੀ ਦੁਨੀਆ ਨੂੰ ਪਤਾ ਵਰਲਡ ਦੇ ਵਿੱਚ ਹੋ ਗਿਆ ਵੀ ਮੰਨ ਲਓ ਕਿੰਨਾ ਸੰਘਰਸ਼ ਲੜਿਆ, ਕਿਵੇਂ ਜਾਨਾਂ ਬਚੀਆਂ, ਕਿਵੇਂ ਮੰਨ ਲਓ ਦਿਨ ਰਾਤ ਲੋਕਾਂ ਨੇ ਮੰਨ ਲਓ ਮਿਹਨਤ ਕਰਕੇ ਕੀਤਾ। ਤੇ ਇਹ ਜਿਹੜੇ ਬਾਹਰ ਦੇ ਲੋਕ ਮਗਰਮੱਛ ਆ ਕੇ ਸਾਡੇ ਇਲਾਕੇ ਦੇ ਵਿੱਚ ਇਹ ਗੁੰਡਾਗਰਦੀ ਕਰਦੇ ਆ, ਮੰਨ ਲਓ ਮਾਈਨਿੰਗ ਨਜਾਇਜ਼ ਕਰ ਰਹੇ ਆ, ਇਹ ਨਹੀਂ, ਅਸੀਂ ਗੁੰਡਾਗਰਦੀ ਨਹੀਂ ਚੱਲਣ ਦਿਆਂਗੇ। ਇੱਧਰ ਅਸੀਂ ਤਨੋਂ ਮਨੋਂ ਧਨੋਂ ਅਸੀਂ ਆਪਣੀ ਪੂਰੀ ਵਾਹ ਲਾ ਕੇ ਪੂਰਾ ਸੰਘਰਸ਼ ਲੜਾਂਗੇ, ਚੱਲੇ ਰਹਿਣਾ ਜਿੱਥੇ ਤੱਕ ਚੱਲਣਾ।
ਦੇਖੋ, ਕੋਈ ਵੀ ਕੰਮ ਆ ਜਿਹੜੇ, ਹਾਂਜੀ, ਉਹ ਕਿਸੇ ਦੀ ਸ਼ਹਿ ਤੋਂ ਬਗੈਰ ਜਿਹੜੇ
ਸ਼ਹਿ ਤੋਂ ਸਾਡੇ ਇਲਾਕੇ ਦਾ ਵਿੱਚ ਬੰਦਾ ਹੋਊਗਾ ਹੱਥ ਉਹਨਾਂ ਦਾ, ਉਹ ਵੀ ਕੱਢਾਂਗੇ ਅਸੀਂ, ਜਿਹਦੇ ਥਰੂ ਆਏ ਆ ਉਹ, ਕਿਉਂਕਿ ਉਹ ਵੀ ਕੱਢਾਂਗੇ ਅਸੀਂ।
ਕਿਉਂਕਿ ਵਿੱਚ ਜਿਹੜੇ ਉਹ ਉੱਪਰਲੀਆਂ ਤਾਕਤਾਂ ਆ, ਹਾਈ ਕਮਾਂਡ, ਉਹਨਾਂ ਦੇ ਵੀ ਵਿੱਚ ਯੋਗਦਾਨ।
ਤਾਕਤਾਂ ਇੱਧਰ ਜਦੋਂ ਬੰਦੇ ਇਨਵੋਲਵ ਹੋ ਜਾਣੇ ਆ, ਆਪੇ ਤਾਕਤਾਂ ਲੱਭ ਜਾਣੀਆਂ। ਬੜੇ ਬੜੇ ਮਗਰਮੱਛ ਫੜ ਹੋਏ ਆ, ਇਹ ਵੀ ਤਾਂ ਵਿੱਚੇ ਆ ਜਾਣੇ ਆ।
ਹਾਂਜੀ। ਠੀਕ। ਗੁਰਜੀਤ ਜੀ, ਤੁਸੀਂ ਕਮਾਲਪੁਰ ਦੇ ਸਰਪੰਚ ਹੈਗੇ ਆ, ਠੀਕ ਹੈ ਨਾ? ਤੁਹਾਡੀ ਜਿਹੜੀ ਜ਼ਿੰਮੇਵਾਰੀ ਆ, ਤੁਹਾਡੇ ਮੋਢਿਆਂ ਤੇ ਜਿਹੜਾ ਭਾਰ ਆ, ਉਹ ਵੱਧ ਬਣ ਜਾਂਦਾ, ਕਿਉਂਕਿ ਸਾਰੇ ਜਿਹੜੇ ਇਲਾਕਾ ਨਿਵਾਸੀ, ਉਹਨਾਂ ਨੇ ਤੁਹਾਡੇ ਅੱਗੇ ਲੱਗ ਕੇ, ਪਿੱਛੇ ਲੱਗ ਕੇ ਚੱਲਣਾ ਹੈਗਾ ਹੈ ਨਾ। ਵੀ ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਨੂੰ ਇਹ ਕੋਈ ਕਹੋ ਵੀ ਸਾਡਾ ਜਿਹੜੀ ਬਾਂਹ ਫੜਨ?
ਅਸੀਂ ਤਾਂ ਜੀ ਦੇਖੋ, ਸਾਨੂੰ 10, 10:30 ਵਜੇ ਇਹਦਾ ਪਤਾ ਲੱਗਿਆ ਵੀ ਕੋਈ ਟਿੱਪਰ ਤੇ ਪੋਕਲੈਨ ਦਰਿਆ ਵੱਲ ਨੂੰ ਜਾ ਰਹੀ ਹੈ। ਅਸੀਂ ਉੱਥੇ ਤੱਕ ਤਾਂ ਨਹੀਂ ਗਏ, ਚਲੋ ਇੱਥੇ ਆਪਣਾ ਜੋ ਬਣਦਾ ਸੀ ਸੰਘਰਸ਼ ਕੀਤਾ, ਅਸੀਂ ਬੈਠੇ ਜੀ, ਦੇਰ ਰਾਤ ਤੱਕ ਬੈਠੇ ਜੀ। ਉਹਨਾਂ ਨੇ 2 ਘੰਟੇ ਬਾਅਦ, ਪਹਿਲਾਂ ਸਾਡੇ ਕੋਲੋਂ ਗੱਡੀਆਂ ਗੁੱਡੀਆਂ ਘੁਮਾਉਂਦੇ ਰਹੇ ਜੀ, ਫਿਰ 2 ਘੰਟੇ ਬਾਅਦ ਟਿੱਪਰ ਭੇਜਿਆ ਜੀ। ਟਿੱਪਰ ਭੇਜਣ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਯਾਨੀ ਕਿ ਕਾਫੀ ਗੁੰਡਾਗਰਦੀ ਵਾਲਾ ਕੰਮ ਕੀਤਾ ਜੀ। ਅਸੀਂ ਉਹਨਾਂ ਨੂੰ ਹੱਥੋਂ ਪਾਈ ਤੱਕ ਵੀ ਕੰਮ, ਧਮਕੀਆਂ ਵੀ ਦਿੱਤੀਆਂ, ਹੱਥੋਂ ਪਾਈ ਵੀ ਹੋਏ ਸਾਡੇ ਨਾਲ।
ਤੁਹਾਡੇ ਹੱਥੋਂ ਪਾਈ ਹੋ ਗਏ ਮਤਲਬ?
ਤੇ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਨੂੰ ਐਂ ਕਰ ਦਾਂਗੇ, ਉਹ ਕਰ ਦਾਂਗੇ, ਅਸੀਂ ਉੱਥੇ ਡਟੇ ਰਹੇ ਜੀ।
ਨਹੀਂ, ਉਹ ਕਿਆ ਕਹਿੰਦੇ ਵੀ ਜਾਣਾ ਚਾਹੁੰਦੇ ਤੇ ਤੁਹਾਡੇ ਕੋਲੋਂ ਭੱਜਣਾ ਚਾਹੁੰਦੇ ਸੀ, ਕੀ
ਭੱਜਣਾ ਚਾਹੁੰਦੇ ਸੀ ਜੀ। ਫੇਰ ਉਹਨਾਂ ਨੇ ਸਾਡੇ ਮੂਹਰੇ ਟਿੱਪਰ ਲਾ ਕੇ ਜੀ, ਭਜਾ ਕੇ ਅੱਗੇ ਡਰਾਈਵਰ ਨੂੰ ਕਹਿੰਦੇ ਵੀ ਐਂ ਕਰ, ਤੂੰ ਅੱਗੇ ਮੂਹਰੇ ਲੈ ਕੇ ਲੰਘ, ਅਸੀਂ ਗੱਡੀ ਪਿੱਛੇ ਲਾਉਂਦੇ ਆਂ। ਅਸੀਂ ਅੱਗੇ ਜਾ ਕੇ ਖੜ੍ਹ ਗਏ, ਅਸੀਂ ਕਿਹਾ ਵੀ ਟਿੱਪਰ ਅਸੀਂ ਨਹੀਂ ਲੰਘਣ ਦੇਣਾ, ਜਾਂ ਤਾਂ ਜਿੰਨਾ ਟਾਈਮ ਪ੍ਰਸ਼ਾਸਨ ਨਹੀਂ ਆਉਂਦਾ, ਓਨਾ ਟਾਈਮ ਅਸੀਂ ਕੋਈ ਵੀ ਇੱਥੋਂ ਜਾਣ ਦੇਣੀ ਹੈਗੀ।
ਚੀਜ਼ ਨਹੀਂ
ਮੁੜ ਕੇ ਅਸੀਂ ਫਿਰ ਜਦੋਂ ਇੱਥੋਂ ਹਟੇ ਆ ਤਾਂ ਇਹਨਾਂ ਨੇ ਪੋਕਲੈਨ ਦਰਿਆ ਤੋਂ ਘੁਮਾ ਕੇ ਜੀ ਸ਼ੇਰਪੁਰ ਵਾਲੇ ਰਸਤੇ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਫਿਰ ਅਸੀਂ ਉਹ ਵੀ ਰੋਕੇ ਜੀ।
ਸੋ ਪੋਕਲੈਨ ਜਿਹੜੀ ਆ, ਦੇਖੋ, ਪੋਕਲੈਨ ਦੇ ਨਾਲ ਜਿੰਨੇ ਟਿੱਪਰ ਸੀ ਉਹ ਭਰੇ ਜਾਂਦੇ ਸੀ ਤੇ ਮੌਕੇ ਤੇ ਇਹ ਜਿਹੜੀ ਪੋਕਲੈਨ ਆ, ਇਹ ਹੋਰ ਰਸਤੇ ਦੇ ਰਾਹੀਂ ਕੱਢ ਕੇ ਇੱਧਰ ਲਿਆਂਦੀ ਗਈ ਤੇ ਅੱਗੇ ਆ ਕੇ ਇਹ ਇਲਾਕਾ ਨਿਵਾਸੀਆਂ ਨੇ ਇਹ ਪੋਕਲੈਨ ਜਿਹੜੀ ਆ ਇੱਥੇ ਇਹ ਰੋਕ ਲਈ ਸੀ। ਤੇ ਇਹਦੇ ਉੱਤੇ ਵੀ ਕਿਤੇ ਕੋਈ ਨੰਬਰ ਪਲੇਟ ਜਿਹੜੀ ਆ ਉਹ ਕਿਤੇ ਇਹ ਨਜ਼ਰ ਜਿਹੜੀ ਆ ਉਹ ਨਹੀਂ ਆਉਂਦੀ। ਸੋ ਕਿੱਡਾ ਵੱਡਾ ਜੁਰਮ, ਕਿੱਡਾ ਵੱਡਾ ਇਹ ਕੋਈ ਗਰੁੱਪ ਹੋਵੇਗਾ ਜਿਹੜਾ ਇਹ ਕਾਰਵਾਈ ਕਰਦਾ, ਕਿਉਂਕਿ ਇਹ ਕੋਈ ਬਿਲਕੁਲ ਹੀ ਨਜਾਇਜ਼ ਮਾਈਨਿੰਗ ਆ। ਮੈਨੂੰ ਨਹੀਂ ਲੱਗਦਾ ਕਿ ਪ੍ਰਸ਼ਾਸਨ ਦੀ ਕਿਤੇ ਜਿਹੜੀ ਖੱਡ ਆ, ਨਿਲਾਮੀ ਵਾਲੀ ਖੱਡ ਦੀ ਇਹ ਮਾਈਨਿੰਗ ਜਿਹੜੀ ਆ ਉਹ ਕਿਤੇ ਇਹ ਹੁੰਦੀ ਹੋਵੇ, ਕਿਉਂਕਿ ਜੇ ਕਿਸੇ ਰੂਲ ਦੇ ਅਕੋਰਡਿੰਗ ਗੱਲ ਹੋਵੇ ਤਾਂ ਬਿਲਕੁਲ ਬਣਦਾ ਹੈ ਕਿ ਫਿਰ ਕੋਈ ਕਿਸੇ ਨੂੰ ਕੋਈ ਡਰ ਨਹੀਂ, ਹਰ ਤਰ੍ਹਾਂ ਦੀ ਨੰਬਰ ਪਲੇਟ ਵੀ ਲਾਈ ਜਾਵੇ ਤੇ ਬੰਦਾ ਬਿਲਕੁਲ ਆਪਣੀ ਜਿਹੜੀ ਕੋਈ ਪਰਮਿਸ਼ਨ ਆ ਉਹ ਵੀ ਜਿਹੜੀ ਆ ਉਹ ਦਿਖਾ ਸਕਦਾ ਕਿ ਭਾਈ ਸਾਡੇ ਕੋਲ ਪਰਮਿਸ਼ਨ ਆ ਤੇ ਜਿਹੜੀ ਖੱਡ ਆ ਇਹ ਨਿਲਾਮ ਖੱਡ ਜਿਹੜੀ ਆ ਅਸੀਂ ਇਹ ਲਈ ਹੋਈ ਆ। ਸੋ ਰਾਤੀ ਜਦੋਂ ਕਹਿੰਦੇ ਵੀ 1-1:30 ਵਜੇ ਇਹਨਾਂ ਨੂੰ ਰੋਕ ਕੇ ਪੋਕਲੈਨ ਨੂੰ ਇੱਥੇ ਰੋਕਿਆ ਗਿਆ ਤੇ ਨਹੀਂ ਸਨ ਉਹ ਰੁਕਦੇ ਤੇ ਹੱਥੋਂ ਪਾਈ ਤੱਕ ਹੋਣ ਦੀ ਵੀ ਗੱਲਬਾਤ ਹੋਈ ਤੇ ਧਮਕੀਆਂ ਵੀ ਜਿਹੜੀਆਂ ਉਹ ਦਿੱਤੀਆਂ ਗਈਆਂ ਤੇ ਇਲਾਕਾ ਨਿਵਾਸੀ ਜਿਹੜਾ ਦਾ ਇਕੱਠ ਵੱਡਾ ਸੀ, ਉਹਨਾਂ ਨੇ ਹਵਾ ਜਿਹੜੀ ਆ ਪੋਕਲੈਨ ਦੀ ਕੱਢਤੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਟਾਇਰ ਦੀ ਜਿਹੜੀ ਹਵਾ ਆ ਉਹ ਇੱਥੇ ਇਹ ਜਿਹੜੀ ਕੱਢੀ ਹੋਈ ਆ। ਸੋ ਕਹਿਣ ਦਾ ਮਤਲਬ ਇਹ ਆ ਕਿ ਚਲੋ ਜਿੱਥੇ ਰੇਤਾ ਕਿਤੇ ਜ਼ਰੂਰੀ ਵੀ ਆ ਬਿਲਡਿੰਗ ਲਾਈਨ ਦੇ ਵਿੱਚ, ਪਰ ਪ੍ਰਸ਼ਾਸਨ ਇਹਦੇ ਵੱਲ ਖਾਸ ਧਿਆਨ ਦੇਵੇ। ਪ੍ਰਸ਼ਾਸਨ ਜਿਹੜੀ ਜਿੱਥੇ ਵੀ ਕਿਤੇ ਖੱਡਾਂ ਆ ਉਹਦੀ ਨਿਲਾਮੀ ਕਰਨ ਤੇ ਤਾਂ ਕਿ ਜਿਹੜਾ ਇਲਾਕਾ ਨਿਵਾਸੀ ਹੈਗੇ ਆ ਉਹਨਾਂ ਨੂੰ ਕੋਈ ਦਿੱਕਤ ਪੇਸ਼ ਜਿਹੜੀ ਆ ਉਹ ਨਾ ਆਵੇ।
ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਅੱਗੇ ਵੀ ਇਹੀ ਮੰਗ ਹੈ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਨਹੀਂ ਤਾਂ ਕੱਲ ਤੋਂ ਇਹ ਹੋਰ ਵੀ ਅੱਗੇ ਇਹਨਾਂ ਦੇ ਹੌਸਲੇ ਬੁਲੰਦ ਹੋਣਗੇ। ਅੱਗੇ ਤੋਂ ਅੱਗੇ ਇਹਨਾਂ ਨੇ ਹੋਰ ਵੱਧ ਤੋਂ ਵੱਧ ਫਿਰ ਇਦਾਂ ਚੱਲਣਗੇ ਤਾਂ ਸਾਡੇ ਇਲਾਕੇ ਦਾ ਵੀ ਨੁਕਸਾਨ ਹੈ। ਅੱਗੇ ਆਪਾਂ ਪਹਿਲਾਂ ਹੀ ਬਹੁਤ ਨੁਕਸਾਨ ਝੱਲ ਚੁੱਕੇ ਹਾਂ ਤੇ ਇਹ ਤੋਂ ਅਸੀਂ ਤਾਂ ਇਹੀ ਬਿਹਤਰੀ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਦਵਿੰਦਰ ਸਿੰਘ ਜੀ, ਇੱਕ ਗੱਲ ਹੋਰ ਆ, ਜਿਵੇਂ ਰੇਤਾ ਆ ਉਹ ਚਲੋ ਕਿਤੇ ਜ਼ਰੂਰੀ ਵਸਤ ਵੀ ਹੈਗੀ ਆ, ਕਿਸੇ ਨੇ ਬਿਲਡਿੰਗ ਲਾਈਨ ਦੇ ਵਿੱਚ ਕੰਮ ਕਰਨਾ ਕੀ ਆ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਕਿ ਕੋਈ ਸਪੈਸ਼ਲ ਇਹਦੇ ਖਾਤਰ ਕੋਈ ਕਦਮ ਪੁੱਟਿਆ ਜਾਵੇ, ਕੋਈ ਖੱਡ ਜਿਹੜੀ ਆ ਉਹਦੀ ਮਤਲਬ ਕਿ ਜਿਵੇਂ ਕਹਿੰਦੇ ਬੋਲੀ ਕੀਤੀ ਜਾਵੇ, ਹਰ ਜਗ੍ਹਾ ਤੇ ਜਿਹੜੀ ਮਾਈਨਿੰਗ ਹੁੰਦੀ ਹੈ ਨਜਾਇਜ਼ ਉਹ ਨਾ ਹੋਵੇ, ਇਹਦੇ ਬਾਰੇ ਕੁਝ?
ਜੇ ਐਜ਼ ਪਰ ਰੂਲ ਮਾਈਨਿੰਗ ਹੋਵੇ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈਗੀ। ਐਜ਼ ਪਰ ਰੂਲ ਟਿੱਪਰ ਨਹੀਂ ਆ ਸਕਦੇ, ਮਸ਼ੀਨਾਂ ਨਾਲ ਭਰਾਈ ਨਹੀਂ ਹੋ ਸਕਦੀ। ਪਹਿਲਾਂ ਵੀ ਆ ਪਿਛਲੇ ਸਾਲ ਵੀ ਆਪਾਂ ਦੇਖਿਆ ਕਿ ਹੱਥਾਂ ਨਾਲ ਭਰਾਈ ਹੁੰਦੀ ਸੀ, ਟਰਾਲੀਆਂ ਜਾਂਦੀਆਂ ਸੀ ਤਾਂ ਸਮੂਥਲੀ ਚੱਲ ਰਿਹਾ ਸੀ। ਪਰ ਇਹ ਕੀ ਹੈ ਕਿ ਨੰਬਰ ਕਿਸੇ ਹੋਰ ਥਾਂ ਅਲਾਟ ਨੇ ਤੇ ਰਾਤ ਦੇ ਹਨੇਰੇ ਦੇ ਵਿੱਚ ਕਿਤੋਂ ਹੋਰ ਥਾਂ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਬਿਨਾਂ ਕਿਸੇ ਗਿਣਤੀ ਮਿਣਤੀ ਤੋਂ, ਬਿਨਾਂ ਕਿਸੇ ਡੂੰਘਾਈ ਦੀ ਜਿਹੜੀ ਮਿਣਤੀ ਹੈ ਉਹਦੇ ਤੋਂ ਅੰਨ੍ਹੇਵਾਹ ਜਦੋਂ ਅਸੀਂ ਪੁੱਟਣਾ ਤਾਂ ਉਹਦੇ ਨਾਲ ਨੁਕਸਾਨ ਦਰਿਆ ਦਾ ਵੀ ਹੋ ਰਿਹਾ ਹੈ।
ਇੱਕ ਹੋਰ ਗੱਲ ਹੈ ਨਾ, ਜਿਵੇਂ ਬੰਨ ਹੈਗਾ ਆ, ਜਿਹੜਾ ਬੰਨ ਆ ਜੇ ਤਾਂ ਸਰਕਾਰ ਦੇ ਅੰਡਰ ਕੁਛ ਹੋਵੇ ਉਹ ਕਿਸੇ ਤਰ੍ਹਾਂ ਰੈਂਪ ਸਪੈਸ਼ਲੀ ਆਪ ਬਣਵਾਉਣਗੇ। ਹੁਣ ਜਿਹੜਾ ਆ ਇਹ ਆਪਣੇ ਮਨ ਦੇ ਨਾਲ ਹੀ ਉਹ ਬਣਾ ਲਿਆ ਜਾਂਦਾ ਰੈਂਪ ਹਨਾ, ਉੱਥੋਂ ਵੀ ਕੋਈ ਕੱਲ ਨੂੰ ਪਾਣੀ ਵੱਧ ਜਾਵੇ ਦਰਿਆ ਦੇ ਵਿੱਚ ਤਾਂ ਨੁਕਸਾਨ ਹੋ ਸਕਦਾ।
ਵੇਖੋ ਹੁਣ ਸਮੇਂ-ਸਮੇਂ ਦੀਆਂ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਨੇ, ਚਾਹੇ ਪਿੱਛੇ ਸੀ ਚਾਹੇ ਹੁਣ ਨੇ, ਗੱਲਾਂ ਕੁਝ ਹੋਰ ਨੇ, ਪ੍ਰੈਕਟੀਕਲੀ ਕੁਝ ਹੋਰ ਹੋ ਰਿਹਾ। ਸੋ ਕਹਿ ਲਓ ਵੀ ਕੁੱਤੀ ਚੋਰਾਂ ਨਾਲ ਰਲੀ ਹੋਈ, ਆਪਾਂ ਜਿਹੜਾ ਆਮ ਫਿਕਰਾ ਬੋਲਦੇ ਆ, ਸ਼ਬਦ ਬੋਲਦੇ ਆ, ਉਹ ਕੰਮ ਕਿਤੇ ਨਾ ਕਿਤੇ ਸਾਨੂੰ ਦਿਖਾਈ ਦੇ ਰਿਹਾ। ਪਰ ਇਹਨਾਂ ਚੋਰਾਂ ਨੂੰ ਮੈਂ ਇੰਨੀ ਗੱਲ ਦੱਸ ਦਿੰਦਾ, ਆਈਜੀ ਭੁੱਲਰ ਸਾਹਿਬ ਨੇ, ਦੇਖੋ ਕਿੱਡੇ ਵੱਡੇ ਰੈਂਕ ਤੇ ਸੀ, ਉਹਨੇ ਕਿੰਨੀਆਂ ਠੱਗੀਆਂ ਮਾਰੀਆਂ, ਕੀ ਕਰਿਆ।
ਆਖਰਕਾਰ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ ਆ ਜਾਂਦਾ ਹੈ। ਸੋ ਇਹ ਲੋਕ ਜਿਹੜੇ ਨੇ ਇਹ ਸਮਝ ਜਾਣ, ਚੰਗੇ ਰਹਿਣਗੇ, ਨਹੀਂ ਤਾਂ ਲੋਕਾਂ ਨੂੰ ਫਿਰ ਸੜਕਾਂ ਤੇ ਆਉਣਾ ਪਊਗਾ ਤੇ ਲੋਕ ਸੰਘਰਸ਼ ਦੇ ਰਾਹ ਤੇ ਹੋਣਗੇ। ਅਸੀਂ ਵੇਖ ਹੀ ਰਹੇ ਹਾਂ, ਸਾਰਾ ਪੰਜਾਬ ਪਹਿਲੇ ਹੀ ਸੰਘਰਸ਼ ਦੇ ਰਾਹ ਦੇ ਉੱਤੇ ਹੈ।
ਬਿਲਕੁਲ।
ਸੋ ਸੰਘਰਸ਼ ਕਰਾਂਗੇ, ਜੇ ਸੰਘਰਸ਼ ਕਰਾਂਗੇ ਤਾਂ ਅਸੀਂ ਜਿੱਤਾਂਗੇ ਵੀ ਜ਼ਰੂਰ।
ਬੇਨਤੀ ਤੁਸੀਂ ਐਡ ਕਰੋ। ਇੱਕ ਤਾਂ ਆਹ ਰਸਤਾ ਦਿਖਾਓ ਜੀ। ਇਹ ਰਸਤਾ ਆਪਣਾ ਨਾ ਜੀ ਪ੍ਰਾਈਵੇਟ ਆ ਜੀ।
ਅੱਛਾ।
ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹ ਵੀ ਕਹਿ ਰਹੇ ਵੀ ਜਿਹੜੀ ਕੋਈ ਠੇਕੇਦਾਰ ਇੱਥੇ ਆ ਕੇ ਕੋਸ਼ਿਸ਼ ਕਰੇ, ਉਹ ਰਸਤੇ ਬਾਰੇ ਜਾਣਕਾਰੀ ਲੈ ਲਵੇ। ਕੋਰਟ ਕੇਸ ਚੱਲਦਾ, ਹਾਈ ਕੋਰਟ ਸਾਡਾ ਕੇਸ ਚੱਲਦਾ ਜੀ ਮਾਈਨਿੰਗ ਦਾ 2019 ਦੇ ਵਿੱਚ।
ਮਤਲਬ ਕਿ ਰੋਡ ਨਹੀਂ ਹੈਗੀ ਕੋਈ?
ਰੋਡ ਹੈ ਨਹੀਂ ਜੀ।
ਅੱਛਾ, ਅੱਛਾ।
ਤੇ ਇਹ ਰਾਤ ਪਹਿਲਾਂ ਗੁਰਦੁਆਰਾ ਸਾਹਿਬ ਨੂੰ ਕਹਿੰਦੇ ਸੀਗੇ ਜੀ ਵੀ ਅਸੀਂ ਗੁਰਦੁਆਰਾ ਸਾਹਿਬ ਲੈ ਕੇ ਜਾਣਾ।
ਦਿੰਦੇ ਸੀ।
ਮੈਨੇਜਰ ਸਾਹਿਬ।
ਤੁਹਾਡੇ ਗੁਰਦੁਆਰੇ ਸਿੱਟਦੇ ਨੇ ਟਿੱਪਰ।
ਮੈਨੇਜਰ ਸਾਹਿਬ ਨੇ ਭੇਜੇ ਹੋਏ ਨੇ।
ਭੇਜੇ ਹੋਏ।
ਹਾਂ, ਹਾਂ, ਇੱਕ ਮਿੰਟ, ਮਿੰਟ, ਸ਼ੈਰੀ। ਹਾਂਜੀ, ਹਾਂਜੀ, ਸਰਪੰਚ ਸਾਹਿਬ।
ਜਦੋਂ ਅਸੀਂ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਤੁਹਾਡੇ ਕੋਲ ਕੋਈ ਪਰਮਿਸ਼ਨ ਵਗੈਰਾ ਹੋਣੀ ਹੈ ਇਹਦੀ ਵੀ ਦੱਸੋ। ਇਹ ਕਹਿੰਦੇ ਜੀ, ਪਹਿਲਾਂ ਕਹਿੰਦੇ ਜੀ ਹਾਂਜੀ ਸਾਡੇ ਕੋਲ ਪਰਮਿਸ਼ਨ ਹੁੰਦੀ ਹੈ, ਅਸੀਂ ਕਿਹਾ ਵੀ ਦਿਖਾਓ। ਫਿਰ ਬਾਅਦ ਦੇ ਵਿੱਚ ਇਹ ਲਾਰੇ ਬੁੱਤੇ ਲਾਉਣ ਲੱਗ ਗਏ। ਫਿਰ ਸਾਨੂੰ ਕਹਿੰਦੇ ਜੀ ਇਹ ਤਾਂ ਚਰਨ ਕਮਲ ਸਾਹਿਬ ਗੁਰਦੁਆਰਾ ਸਾਹਿਬ ਜਾਣਾ ਜੀ ਰੇਤਾ।
ਅੱਛਾ ਜੀ।
ਉਹਨਾਂ ਨੇ ਸਾਨੂੰ ਕਿਹਾ ਸੀ ਕਿ ਵੀ ਗੁਰਦੁਆਰਾ ਸਾਹਿਬ ਵਾਲੇ ਜੇ ਸਾਨੂੰ ਸੇਵਾ ਲਾਉਣਗੇ, ਅਸੀਂ ਆਪ 20 ਟਰਾਲੀਆਂ ਛੱਡ ਸਕਦੇ ਹਾਂ, ਅਸੀਂ ਏਦਾਂ ਨਹੀਂ ਜਾਣ ਦੇਣਾ ਹੈਗਾ, ਸਾਨੂੰ ਕਹਾ ਦਿਓ। ਫਿਰ ਇਹਨਾਂ ਨੇ ਕੋਈ ਸਾਡੇ ਨਾਲ ਕਿਸੇ ਦੀ ਗੱਲ ਨਹੀਂ ਕਰਵਾਈ ਹੈਗੀ। ਫਿਰ ਸਾਨੂੰ ਉਲਟ ਧਮਕੀਆਂ ਦੇਣ ਲੱਗ ਗਏ, ਤੁਸੀਂ ਲੰਘਣ ਨਹੀਂ ਦਿੰਦੇ, ਤੁਹਾਡੇ ਤੇ ਇਹ ਪਰਚਾ ਕਰਵਾਵਾਂਗੇ, ਉਹ ਕਰਵਾਵਾਂਗੇ। ਯਾਨੀ ਕਿ ਇਹਨਾਂ ਨੇ ਸਾਡੇ ਨਾਲ ਪੂਰੀ ਗੁੰਡਾਗਰਦੀ ਦਾ ਪੂਰਾ ਇੱਥੇ ਨਾਚ ਕੀਤਾ। ਹੁਣ ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ, ਸਾਰਾ ਕੁਝ ਹੈਗਾ ਜੀ। ਬਾਕੀ ਇਹਨਾਂ ਨੂੰ ਅਸੀਂ ਤਾਂ ਇਹੀ ਕਹਿੰਦੇ ਆ ਜੀ ਵੀ ਇਹ ਸਮਝਣ, ਵਧੀਆ ਆ ਜੀ, ਨਹੀਂ ਤਾਂ ਸਾਡਾ ਇਲਾਕਾ ਇਹ ਕੰਮ ਨਹੀਂ ਹੋਣ ਦੇਗਾ ਜੀ।
ਸੋ ਦੇਖੋ ਕਿਸ ਪੱਧਰ ਤੱਕ ਆਪਣੇ ਹਿੱਤ ਲਈ ਕੋਈ ਜਾ ਸਕਦਾ। ਕਹਿੰਦੇ ਆ ਵੀ ਗੁਰਦੁਆਰਾ ਸਾਹਿਬ ਦੇ ਲਈ ਅਸੀਂ ਜਿਹੜਾ ਰੇਤਾ ਆ ਉਹ ਲੈ ਕੇ ਜਾ ਰਹੇ ਆ, ਤੇ ਮੈਨੇਜਰ ਸਾਹਿਬ ਜਿਹੜੇ ਚਰਨ ਕਮਲ ਸਾਹਿਬ ਦੇ ਹੈਗੇ ਆ ਕਿ ਉਹਨਾਂ ਦਾ ਨਾਮ ਵੀ ਵਿੱਚ ਵਰਤਿਆ ਗਿਆ ਕਿ ਉਹਨਾਂ ਨੇ ਜਿਹੜਾ ਆ ਇਹ ਰੇਤਾ ਜਿਹੜਾ ਆ ਉੱਥੇ ਮੰਗਵਾਇਆ ਸੀ। ਸੋ ਟਿੱਪਰ ਦੇ ਉੱਤੇ ਆਪਾਂ ਨਜ਼ਰ ਮਾਰੀਏ, ਕਿਤੇ ਵੀ ਕੋਈ ਆਪਾਂ ਨੂੰ ਜਿਹੜੀ ਨੰਬਰ ਪਲੇਟ ਉਹ ਕਿਤੇ ਵੀ ਨਜ਼ਰ ਨਹੀਂ ਆਉਂਦੀ, ਕਿਉਂਕਿ ਚਲੋ ਇੱਥੋਂ ਜਿਹੜਾ ਰੇਤਾ ਲੈ ਜਾਣਾ ਆ ਉਹ ਵੱਖਰੀ ਗੱਲ ਆ, ਰਾਸਤੇ ਦੇ ਵਿੱਚ ਬਾਈ ਚਾਂਸ ਕੋਈ ਹਾਦਸਾ ਹੋ ਜਾਵੇ, ਕੋਈ ਐਕਸੀਡੈਂਟ ਜਿਹੜਾ ਆ ਉਹ ਹੋ ਜਾਵੇ, ਤਾਂ ਕਿੱਡਾ ਵੱਡਾ ਇਹ ਜੁਰਮ ਹੈਗਾ ਆ ਕਿ ਕੋਈ ਨੰਬਰ ਪਲੇਟ ਤੱਕ ਜਿਹੜੀ ਆ ਉਹ ਨਹੀਂ ਹੈਗੀ ਇੱਥੇ। ਸੋ ਇੱਥੇ ਡਰਾਈਵਰ ਜਿਹੜਾ ਆ ਟਿੱਪਰ ਦਾ ਉਹ ਵੀ ਮੌਜੂਦ ਆ ਤੇ ਆਪਾਂ ਉਹਦੇ ਨਾਲ ਵੀ ਗੱਲਬਾਤ ਕਰਦੇ ਆ। ਤੇ ਤੁਸੀਂ ਟਿੱਪਰ ਦੇ ਡਰਾਈਵਰ ਹੈਗੇ ਆ ਜੀ?
ਹਾਂਜੀ, ਗੇੜਾ ਲਾਉਣ ਆਈਦਾ ਜੀ ਕਿਤੇ ਕਿਤੇ।
ਅੱਛਾ, ਗੇੜਾ ਲਾਉਣ ਆਉਂਦੇ ਕਿਤੇ ਕਿਤੇ, ਵੀ ਰੈਗੂਲਰ ਪੱਕੇ ਨਹੀਂ ਚੱਲਦੇ ਹੈਗੇ?
ਹਾਂਜੀ।
ਵੀ ਮਤਲਬ ਕੋਈ ਕਿਹੜਾ ਗਰੁੱਪ ਹੈਗਾ ਜੀ ਕੋਈ ਜਿਹੜਾ ਇਹ?
ਨਹੀਂ, ਇੰਨਾ ਨਹੀਂ ਜੀ ਪਤਾ ਹੈਗਾ ਕਿਹੜਾ ਗਰੁੱਪ ਆ ਜੀ।
ਵੀ ਚਲੋ ਐਂ ਤਾਂ ਪਤਾ ਤਾਂ ਚਲੋ ਹੁੰਦਾ ਆ ਬੰਦੇ ਨੂੰ।
ਇੱਕ ਹੁੰਦਾ ਜੀ, ਅੱਗੇ ਸਾਨੂੰ ਅੱਗੇ ਉਹਨਾਂ ਦੇ ਬੰਦੇ ਮੁਨਸ਼ੀ ਰੱਖੇ ਹੁੰਦੇ ਆ, ਉਹਨਾਂ ਕੋਲੋਂ ਮਿਲਦੀ ਆ ਤਨਖਾਹ ਜੀ ਸਾਨੂੰ।
ਤਨਖਾਹ ਲੈਂਦੇ ਆ ਜਾਂ ਦਿਹਾੜੀ ਲੈਂਦੇ ਆ? ਅੱਛਾ, ਇਹਨਾਂ ਦੇ ਹੋਰ ਕਿੱਥੇ ਕਿੱਥੇ ਚੱਲਦੇ ਆ ਕੋਈ ਟਿੱਪਰ ਵਗੈਰਾ ਕੋਈ?
ਉਂਝ ਤੇ ਅੱਗੇ ਮੈਂ ਪਰਚੀ ਵਾਲਾ ਰੇਤਾ ਚੱਲ ਰਿਹਾ ਜੀ।
ਹਾਂ।
ਪਰਲੇ ਪਾਸੇ ਖੱਡਾਂ ਚੱਲਦੀਆਂ ਲੁਧਿਆਣੇ, ਉੱਥੋਂ ਲਿਆਂਦੇ ਆ ਜੀ ਰੇਤਾ।
ਫਿਰ ਪੂਰੀ ਪੂਰੀ ਹਦਾਇਤ ਹੁੰਦੀ ਹੈ ਤੁਹਾਨੂੰ ਵੀ ਕੋਈ ਪਰਵਾਹ ਨਹੀਂ ਕਰਨੀ ਕਿਸੇ ਦੀ, ਕੋਈ ਚੱਕਰ ਨਹੀਂ ਹੈ?
ਨਹੀਂ, ਉਹ ਚੱਕਰ ਨਹੀਂ ਹੈਗਾ ਜੀ ਕੋਈ ਵੀ, ਉਹ ਜੀ ਕੋਈ ਗੱਲ ਨਹੀਂ। ਹੁਣ ਮਾਲਕਾਂ ਨੇ ਜਿੱਥੇ ਸਾਨੂੰ ਘੱਲਣਾ ਜੀ, ਅਸੀਂ ਤਾਂ ਉੱਥੋਂ ਮਾਲ ਭਰਨਾ, ਬਜਰੀ ਭਰਨ ਘੱਲਣਗੇ, ਬਜਰੀ ਭਰ ਕੇ ਵੀ ਲਿਆਣੀ ਹੈ ਜੀ।
ਕਿਹੜਾ ਪਿੰਡ ਹੈਗਾ ਵੀਰ ਦਾ?
ਹਾਂਜੀ?
ਪਿੰਡ ਤੁਹਾਡਾ ਕਿਹੜਾ ਹੈਗਾ?
ਸਾਡਾ ਲੁਧਿਆਣਾ ਹੀ ਪੈਂਦਾ ਜੀ, ਮੇਰਾ ਹਲਕਾ ਸਾਹਨੇਵਾਲ ਜੀ।
ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਤੁਹਾਨੂੰ ਕੋਈ ਇਹਦਾ ਕਿਤੇ ਸਿੱਧੀ ਸਜ਼ਾ ਨਹੀਂ ਹੋਣੀ?
ਨਹੀਂ, ਨਹੀਂ।
ਵੀ ਮਤਲਬ ਇੱਕ ਗੱਲਬਾਤ ਆ, ਗੱਲਬਾਤ ਦਾ ਇੱਕ ਜ਼ਰੀਆ ਹੈ, ਤੁਸੀਂ ਆਪਣਾ ਪੱਖ ਰੱਖ ਸਕਦੇ ਆ।
ਕੋਈ ਨਹੀਂ, ਕੋਈ ਨਹੀਂ ਜੀ, ਕੋਈ ਗੱਲ ਨਹੀਂ, ਕਰਾਓ ਬਾਈ ਹੁਣਾਂ ਨਾਲ ਗੱਲ।
ਅਸੀਂ ਤਾਂ ਹੀ ਤੁਹਾਡੇ ਨਾਲ ਉਦਾਂ ਵੀ ਆ, ਇਹਨਾਂ ਨੇ ਤਾਂ ਨਹੀਂ ਤੁਹਾਨੂੰ ਕੋਈ ਹੱਥ ਲਾਇਆ ਨਾ ਕੋਈ ਕੁਛ ਕੋਈ ਚਾਹ ਪਾਣੀ,
ਕੋਈ ਗੱਲ ਨਹੀਂ ਜੀ, ਕੋਈ ਗੱਲ। ਨਹੀਂ, ਨਹੀਂ, ਕੋਈ ਗੱਲ ਨਹੀਂ ਹੋਈ ਜੀ, ਕੋਈ ਗੱਲ ਨਹੀਂ।
ਤੁਸੀਂ ਡਰਾਈਵਰ ਨਾਲ ਕਹੀਦਾ, ਇਹ ਨਹੀਂ ਦੇਖਦੇ ਵੀ ਨੰਬਰ ਪਲੇਟ ਹੈ ਨਹੀਂ ਇਹਨੂੰ।
ਤੇ ਇੱਕ ਵਾਰ ਆਪਾਂ ਗੱਡੀ ਫਾਰਚੂਨਰ ਆ, ਉਹ ਵੀ ਇੱਥੇ ਖੜੀ ਆ, ਉਹਦੇ ਤੇ ਵੀ ਆਪਾਂ ਨਜ਼ਰ ਮਾਰ ਲੈਂਦੇ ਆ। ਚੰਡੀਗੜ੍ਹ ਦਾ ਇਹ ਨੰਬਰ ਲੱਗਾ ਹੋਇਆ ਹੈਗਾ ਆ, ਨੇਮ ਪਲੇਟ। ਇਹਦੇ ਬਾਰੇ ਵੀ ਕੁਝ ਕਿਹਾ ਨਹੀਂ ਜਾ ਸਕਦਾ ਕਿ ਇਹ ਵੀ ਜੈਨੂਅਨ ਹੋਵੇ ਜਾਂ ਇਹਦੇ ਵਿੱਚ ਵੀ ਕੋਈ ਨਾ ਕੋਈ ਰਾਜ ਕੁਝ ਹੋ ਸਕਦਾ ਆ, ਕਿਉਂਕਿ ਜਦੋਂ ਕੋਈ ਕੰਮ ਹੀ ਦੋ ਨੰਬਰ ਦਾ ਆ। ਜੇ ਆਪਾਂ ਗੱਡੀ ਦੇ ਵਿੱਚ ਇੱਕ ਵਾਰ ਝਾਤ ਮਾਰਦੇ ਆ ਤੇ ਸਾਨੂੰ ਕੁਝ ਜਿਵੇਂ ਬੋਤਲ, ਗਲਾਸ ਵਗੈਰਾ ਨਜ਼ਰ ਆਉਂਦਾ ਆ, ਤੇ ਪਿਛਲੇ ਪਾਸੋਂ ਜੇ ਆਪਾਂ ਦੇਖੀਏ ਤਾਂ ਇਹਨਾਂ ਦਾ ਕਹਿਣਾ ਹੈਗਾ ਕਿ ਵਿੱਚ ਪਹਿਲਾਂ ਵੀ ਉਸ ਟਾਈਮ ਵੀ ਸ਼ਰਾਬ ਜਿਹੜਾ ਉਹ ਪੀਂਦੇ ਸੀ ਤੇ ਹੁਣ ਵੀ ਇਹਦੇ ਵਿੱਚ ਕੁਝ ਜਿਹੜੀਆਂ ਬੋਤਲਾਂ ਆ ਉਹ ਇਹਦੇ ਵਿੱਚ ਜਿਹੜੀਆਂ ਪਈਆਂ ਉਹ ਨਜ਼ਰ ਆਉਂਦੀਆਂ। ਸੋ ਪ੍ਰਸ਼ਾਸਨ ਨੂੰ ਇਲਾਕੇ ਦਾ ਫੁੱਲ ਜ਼ੋਰ ਬੇਨਤੀ ਹੈਗੀ ਆ ਤੇ ਸਾਰੇ ਵੀਰ ਇੱਥੇ ਇਕੱਤਰ ਆ, ਇਲਾਕਾ ਇਕੱਤਰ ਆ ਕਿ ਜ਼ਰੂਰ ਇਸ ਗੱਲ ਦੇ ਉੱਤੇ ਨੱਥ ਜਿਹੜੀ ਆ ਉਹ ਪਾਈ ਜਾਵੇ ਤੇ ਐਕਸ਼ਨ ਜਿਹੜਾ ਆ ਉਹ ਜ਼ਰੂਰ ਲਿਆ ਜਾਵੇ ਤਾਂ ਕਿ ਇਲਾਕੇ ਨੂੰ ਥੋੜੀ ਬਹੁਤੀ ਜਿਹੜੀ ਰਾਹਤ ਉਹ ਮਿਲੇ।